ਲਓ ਵੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਲਿਆਂਦਾ ਟੌਪ ਦੀ ਨਗੀਨਾ ਮੱਝ, ਕਈ ਭਰਾਵਾਂ ਦੀ ਡਿਮਾਂਡ ਸੀ, ਠੀਕ ਹੈ ਨਾ। ਲਓ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਸਨੱਖ ਪੁਣਾ ਤੇ ਸਿੰਗੀ ਸੁੰਗੀ ਬਹੁਤ ਸੋਹਣੀ ਹੈ ਝੋਟੀ ਦੀ, ਦੂਜਾ ਸੂਆ, ਠੀਕ ਹੈ ਨਾ। ਵੱਧ ਜਾਣਕਾਰੀ ਲੈਣੇ ਆਪਾਂ ਫੌਜੀ ਬਾਈ ਤੋਂ। ਹਾਂਜੀ ਫੌਜੀ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਿਰੰਜਨ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਝੋਟੀ ਜਾਣਕਾਰੀ ਦਿਓ ਜੀ।
ਝੋਟੀ ਜੀ ਦੂਜੇ ਸੂਏ ਆ ਜੀ।
ਹਾਂਜੀ।
ਪਹਿਲਾਂ ਇਹਨੇ ਪਹਿਲਣ ਦੀ ਬਾਰਾਂ ਕਿਲੋ ਦੁੱਧ ਦਿੱਤਾ ਜੀ।
ਠੀਕ ਆ।
ਟੀਕਾ ਮੈਂ ਹੁਣ ਇਹਦੇ ਭਰਾਇਆ ਨਹੀਂ ਜੀ।
ਠੀਕ ਆ।
ਇਹ ਹੀਟ ਕੱਢ ਹਟੀ, ਬਿਲਕੁਲ ਖਾਲੀ ਹੈ ਜੀ।
ਹਾਂਜੀ।
ਹੁਣ ਸੱਤ ਕਿਲੋ ਦੁੱਧ ਹੈ ਥੱਲੇ।
ਠੀਕ ਆ। ਰੇਟ ਬਾਈ ਇਹਦਾ?
ਰੇਟ ਇਹਦਾ ਨੱਬੇ ਹਜ਼ਾਰ ਹੈ ਜੀ।
ਤੋਰ ਦੋ ਭਰਾ ਨੂੰ ਮਾੜਾ ਜਿਹਾ। ਲੋ ਭਰਾ, ਇਹ ਹੈਗੀ ਸ਼ਾਰਟ ਵੀਡੀਓ। ਬਹੁਤ ਸੋਹਣੀ ਸੁਨੱਖੀ ਝੋਟੀ ਆ, ਕੱਦ ਵੱਡ ਸੁੱਖਣਾ ਸੋਹਣਾ, ਚੰਗੀ ਪਲੀ ਪਲੋਸੀ ਆ। ਲਓ ਜੀ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲਓ ਜੀ, ਸਨੱਖ ਪੁਣਾ ਸਿੰਗੀ ਸੁੰਗੀ ਤੁਸੀਂ ਦੇਖ ਸਕਦੇ ਹੋ। ਰੇਟ ਬਿਲਕੁਲ ਬਾਈ ਨੇ ਜਮਾਂ ਜਾਇਜ਼ ਕਰੇ ਵੇ ਆ। ਬਾਕੀ ਬਾਈ ਦਾ ਵਪਾਰ ਦਾ ਕੰਮ ਆ, ਠੀਕ ਹੈ ਨਾ। ਇਹਦਾ ਨਗੀਨੇ ਹੀ ਲਿਆਉਂਦਾ ਲੱਭ ਕੇ ਬਾਈ। ਬਾਕੀ ਮੀਣੀਆਂ ਵੀ ਖੜੀਆਂ, ਉਹ ਵੱਡੀ ਵੀਡੀਓ ਦਿਖਾਓ ਭਰਾ ਤੁਹਾਡਾ। ਲਓ ਜੀ, ਠੀਕ ਆ ਭਰਾ, ਬਣਦੇ ਬਣਦੇ। ਲਓ ਜੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਭਰਾ ਬਣ ਕੇ ਕਰਦਿਆ ਕਰੋ ਜੇ ਵੀਡੀਓ ਵਧੀਆ ਲੱਗੀ। Okay, bye.